ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗੇਰਾ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ, ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਰਾਤ ਬੀਤੀ ਰਾਤ ਇੱਕ ਮਾਨਸਰ ਦੇ ਕੋਲ ਸੜਕ ਹਾਦਸਾ ਹੁੰਦਾ। ਸੜਕ ਹਾਦਸੇ ਵਿੱਚ ਇੱਕ ਜਿਹੜੀ ਗੱਡੀ ਹੈਗੀ ਹੈ ਜਲੰਧਰ ਨੰਬਰ, ਜਿਸ ਗੱਡੀ ਦੇ ਵਿੱਚ ਪੰਜ ਲੋਕ ਸਵਾਰ ਹੁੰਦੇ ਨੇ, ਗੱਡੀ ਜਿਹੜੀ ਤੇਜ਼ ਰਫ਼ਤਾਰ ਹੁੰਦੀ ਹੈ। ਤੇਜ਼ ਰਫ਼ਤਾਰ ਹੋਣ ਕਾਰਨ ਗੱਡੀ ਜਿਹੜੀ ਹੈ ਮਾਨਸਰ ਦੀ ਜਿਹੜੀ ਪੁਲਿਸ ਚੌਂਕੀ ਹੈ, ਚੌਂਕੀ ਦੇ ਵਿੱਚ ਜਾ ਕੇ ਵੱਜਦੀ ਹੈ ਤੇ ਚੌਂਕੀ ਦੇ ਵਿੱਚ ਬੈਠੇ ਇੱਕ ਏਐਸਆਈ ਦੀ ਜਿਹੜੀ ਹੈ ਮੌਕੇ ਤੇ ਹੀ ਉਹਨਾਂ ਦੀ ਜਿਹੜੀ ਲੱਤ ਟੁੱਟ ਜਾਂਦੀ ਹੈ। ਉਸ ਤੋਂ ਬਾਅਦ ਪਤਾ ਪ੍ਰਾਪਤ ਜਾਣਕਾਰੀ ਅਨੁਸਾਰ ਐਸਐਚਓ ਮੁਕੇਰੀਆਂ ਨੇ ਦੱਸਿਆ ਕਿ ਇਸ ਗੱਡੀ ਦੇ ਵਿੱਚ ਬੈਠੇ ਡਰਾਈਵਰ ਦੀ ਜਿਹੜੀ ਸੱਟ ਲੱਗੀ ਤੇ ਨਾਲ ਦੇ ਬੈਠੇ ਇੱਕ ਵਿਅਕਤੀ ਹੈ ਜਿਸ ਦਾ ਜਿਹੜਾ ਉਸ ਦਾ ਫਰੈਂਡ ਸੀ, ਉਸ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਜਿਹੜੇ ਗੱਡੀ ਦੇ ਵਿੱਚ ਜਿਹੜੇ ਪੰਜ ਵਿਅਕਤੀ ਮੌਜੂਦ ਹੁੰਦੇ ਨੇ, ਪੰਜਾਂ ਦੇ ਵਿੱਚੋਂ ਜਿਹੜੇ ਹੈ ਪੰਜ ਵਿਅਕਤੀ ਜਿਹੜੇ ਜਿਹਨਾਂ ਦੇ ਸੱਟਾਂ ਲੱਗ ਜਾਂਦੀਆਂ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਅਚਾਨਕ ਜਿਹੜੀ ਹੈ ਗੱਡੀ ਜਦੋਂ ਨਾਕੇ ਦੇ ਵਿੱਚ ਵੱਜਦੀ ਹੈ ਤੇ ਮੌਕੇ ਦੇ ਉੱਤੇ ਤੈਨਾਤ ਜਿਹੜਾ ਏਐਸਆਈ ਹੈ, ਏਐਸਆਈ ਦੀ ਜਿਹੜੀ ਹੈ ਕਹਿੰਦੇ ਲੱਤ ਟੁੱਟਣ ਦਾ ਜਿਹੜਾ ਸਮਾਚਾਰ ਪ੍ਰਾਪਤ ਹੋਇਆ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਜਿਹੜੀ ਗੱਡੀ ਦੇ ਵਿੱਚ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਇਹ ਗੱਡੀ ਜਿਹੜੀ ਹੈ ਤੇਜ਼ ਰਫ਼ਤਾਰ ਹੋਣ ਕਾਰਨ ਜਿਹੜੀ ਹੈ ਗੱਡੀ ਜਾ ਕੇ ਸਿੱਧੀ ਚੌਂਕੀ ਦੇ ਵਿੱਚ ਵੱਜਦੀ ਹੈ। ਚੌਂਕੀ ਦੇ ਵਿੱਚ ਬੈਠੇ ਏਐਸਆਈ ਦੀ ਜਿਹੜੀ ਹੈ ਲੱਤ ਟੁੱਟ ਜਾਂਦੀ ਹੈ ਤੇ ਜਿਹੜਾ ਮੌਕੇ ਤੇ ਗੱਡੀ ਦੇ ਵਿੱਚ ਨਾਲ ਬੈਠਾ ਹੁੰਦਾ ਵਿਅਕਤੀ, ਉਸ ਦੀ ਮੌਕੇ ਤੇ ਜਿਹੜੀ ਮੌਤ ਹੋ ਜਾਂਦੀ ਹੈ। ਬਾਕੀ ਅਨੁਸਾਰ ਪੁਲਿਸ ਵੱਲੋਂ ਜਿਹੜੀ ਹੈ ਕਬਜ਼ੇ ਵਿੱਚ ਲੈ ਕੇ ਗੱਡੀ ਨੂੰ ਜਿਹੜੇ ਮੌਕੇ ਦੇ ਵਿਅਕਤੀ ਉਹਨਾਂ ਨੂੰ ਜਿਹੜਾ ਹਸਪੀਟਲ ਵਿੱਚ ਪਹੁੰਚਾਇਆ ਗਿਆ ਤੇ ਜਿਹੜੇ ਮੌਕੇ ਦੀ ਵਿਅਕਤੀ ਦੀ ਜਿਹੜੀ ਡੈਥ ਹੋਈ ਹੈ ਉਸ ਦੇ ਜਿਹੜੇ ਪਰਿਵਾਰਕ ਸੰਬੰਧਾਂ ਨੂੰ ਸੱਦ ਕੇ ਉਹਨਾਂ ਦੇ ਜਿਹੜੇ ਪਰਿਵਾਰਕ ਮਾਮਲਾ ਜਿਹੜਾ ਹੈ ਕੀਤਾ। ਤੇ ਪ੍ਰਾਪਤ ਅਨੁਸਾਰ ਜਾਣਕਾਰੀ ਅਨੁਸਾਰ ਐਸਐਚਓ ਮੁਕੇਰੀਆਂ ਨੇ ਦੱਸਿਆ ਹੈ ਕਿ ਗੱਡੀ ਚਾਲਕ ਜਿਹੜਾ ਹੈਗਾ ਜਿਸ ਦੀ ਡਰਿੰਕ ਕੀਤੀ ਹੋ ਸਕਦੀ ਹੈ, ਉਸ ਦੇ ਨਾਲ ਉਹਨਾਂ ਦੇ ਜਿਹੜਾ ਮੁਲਾਜ਼ਾ ਵੀ ਰਾਤ ਕਰਾਇਆ ਗਿਆ। ਮੁਲਾਜ਼ਾ ਕਰਵਾਉਣ ਤੋਂ ਬਾਅਦ ਜਿਹੜਾ ਉਸ ਨੂੰ ਬਾਕੀ ਜਿਹੜੀ ਪੁਲਿਸ ਨੇ ਆਪਣੀ ਅਗਲੇਰੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਦਿਲਬਾਗ ਸਿੰਘ ਗੁਰਾਇਆ ਦੀ News89 Punjab Himachal ਤੇ ਵਿਸ਼ੇਸ਼ ਰਿਪੋਰਟ।
ਹਾਦਸਾ ਜੀ ਇਹ ਹੋਇਆ ਜੀ, ਇਹ ਇੱਕ ਅ, ਸਾਡੇ ਪਰਿਵਾਰਿਕ ਜੀ, ਮੇਰੇ ਬ੍ਰਦਰ ਇਨ ਲੋ ਬ੍ਰਦਰ ਹੀ ਤੇ ਮੇਰੇ ਜੀਜਾ ਜੀ ਸੀਗੇ, ਉਹ ਆਪਣਾ ਗੱਡੀ 'ਚੋਂ ਆ ਰਹੇ ਸੀਗੇ ਮ- ਪਠਾ- ਪਠਾਨਕੋਟ ਵਾਲੀ ਸਾਈਡ ਤੋਂ ਤੇ ਰਸਤੇ 'ਚ ਐਕਸੀਡੈਂਟ ਹੋਇਆ ਤੇ ਜੀਜਾ ਜੀ ਦੀ ਡੈਥ ਹੋ ਗਈ ਹੈ। ਸੋ ਦੇ ਨਾਲ ਜਿਹੜਾ ਇੱਕ ਮੁੰਡਾ ਸੀਗਾ, ਇੱਕ ਤਰੁਣ ਮੁੰਡਾ, ਉਹਦੀ ਵੀ ਡੈਥ ਹੋ ਗਈ ਹੈ ਜਲੰਧਰ ਦੇ ਵਿੱਚ।
ਤੇ ਕਿਸ ਕੰਮ ਲਈ ਗਏ ਸੀਗੇ?
ਇਹ ਕੋਈ ਕੰਮ ਲਈ ਗਏ ਸੀਗੇ ਉੱਥੇ, ਆਪਣਾ ਕੋਈ ਫਰੈਂਡ ਦਾ, ਇਹ ਜਿਹੜੇ ਜੀਜਾ ਜੀ ਆ, ਉਹਨਾਂ ਨੂੰ ਕੋਈ ਕੰਮ ਸੀਗਾ ਉੱਥੇ ਪਠਾਨਕੋਟ। ਵਾਪਸੀ ਆਉਂਦੇ ਹੋਏ ਹਾਦਸਾ ਹੋਇਆ।
ਇਹ ਕੀ ਕਾਰੋਬਾਰ ਕਰਦੇ ਸੀਗੇ ਜਿਹੜੇ ਸਾਰੇ?
ਇਹ L S I L S I company ਦੇ ਵਿੱਚ ਸੀਗੇ ਜੀਜਾ ਜੀ।
ਇਹ ਚਾਰੋਂ ਦੋਸਤ ਸੀਗੇ ਜੀ ਆਪਸ ਵਿੱਚ?
ਹਾਂਜੀ ਹਾਂਜੀ, ਦੋਸਤ ਹੀ ਸੀਗੇ, ਭਰਾਵਾਂ ਵਾਲਾ ਪਿਆਰ ਸੀ, ਜੀਜੇ ਨਾਲ ਵੀ ਭਰਾਵਾਂ ਵਾਲਾ ਪਿਆਰ ਸੀਗਾ ਤੇ ਉਹ ਵੀ ਰਸਤੇ 'ਚ ਆਉਂਦੇ ਆਉਂਦੇ ਐਕਸੀਡੈਂਟ ਹੋਇਆ।
ਹਾਂਜੀ।
ਉਹ ਸਾਨੂੰ ਸਵੇਰੇ ਰਾਤ ਨੂੰ ਪਤਾ ਲੱਗਾ ਤੇ ਆਪਾਂ ਰਾਤ ਨੂੰ ਮੌਕੇ ਤੇ ਵੀ ਇੱਥੇ ਆਏ ਹਾਂ। ਉਹ ਹੁਣ ਉਹਨਾਂ ਦੀ ਡੈਥ ਘੋਸ਼ਿਤ ਕਰ ਦਿੱਤੀ ਉਹਨਾਂ ਨੇ ਸਿਵਲ ਹਸਪੀਟਲ ਵਾਲਿਆਂ ਨੇ।
ਠੀਕ ਹੈ।
ਬੀਤੀ ਰਾਤ ਕਰੀਬ ਬਾਰਾਂ ਵਜੇ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਸਾਡਾ ਥਾਣੇ ਦਾ ਮਾਨਸਰ ਨਾਕਾ, ਸਾਡੇ ਜ਼ਿਲ੍ਹੇ ਦਾ ਮਾਨਸਰ ਨਾਕਾ ਜਿਹੜਾ ਲਾਸਟ ਹੈਗਾ, ਉਸ ਨਾਕੇ ਦੇ ਵਿੱਚ ਕੋਈ ਗੱਡੀ ਚੜ੍ਹ ਗਈ ਆ ਜਿਹਦੇ ਨਾਲ ਮੁਲਾਜ਼ਮ ਜ਼ਖਮੀ ਹੋ ਗਿਆ ਤੇ ਪਹੁੰਚੋ। ਜਿਸ ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ, ਜਾ ਕੇ ਦੇਖਿਆ ਇੱਕ ਈਡੀਓਜ਼ ਗੱਡੀ ਜਲੰਧਰ ਨੰਬਰ ਦੀ, ਜਿਹਦਾ ਕਿ ਡਰਾਈਵਰ ਤਾਂ ਠੀਕ ਸੀਗਾ, ਡਰਾਈਵਰ ਦੀ ਡਰਿੰਕ ਕੀਤੀ ਹੋਈ ਸੀ ਕਾਫੀ, ਜਿਹੜਾ ਪਿੱਛੋਂ ਨਾਕੇ ਦੇ ਬੈਰੀਕੇਡ ਤੋੜਦਾ ਹੈ। ਸਾਡੇ ਜਿਹੜੀ ਪੁਲਿਸ ਪਾਰਟੀ ਸੀ, ਨਾਕੇ ਦੀ ਪੋਸਟ ਸੀਗੀ, ਪੋਸਟ ਤੇ ਚਾੜ੍ਹ ਦਿੱਤੀ, ਜਿਹੜਾ ਪੋਸਟ ਦਾ ਵੀ ਕਾਫੀ ਨੁਕਸਾਨ ਹੋਇਆ। ਤੇ ਸਾਡਾ ਜਿਹੜਾ ਇੱਕ ਏਐਸਆਈ ਸੀਗਾ ਮੌਕੇ ਤੇ ਬੈਠਾ ਸੀ, ਉਹਦੇ ਏਐਸਆਈ ਦੇ ਜਿਹੜੀ ਹੈਗੀ ਆ ਲੱਤ ਫ੍ਰੈਕਚਰ ਹੋ ਗਈ ਆ, ਖੱਬੀ ਲੱਤ ਤੋਂ ਗੋਡੇ ਤੋਂ ਥੱਲਿਓਂ ਫ੍ਰੈਕਚਰ ਹੋਈ ਸੀ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ ਤੇ ਜਿਹੜੀ ਕਾਰ ਉਹ ਪਲਟੀਆਂ ਖਾਂਦੀ ਹੋਈ ਪੋਸਟ ਦੇ ਅੰਦਰ ਹੀ ਚਲ ਗਈ ਸੀ। ਤੇ ਕਾਰ ਚਾਲਕ ਜਿਹੜੇ ਸੀਗੇ ਇਹ ਜਲੰਧਰ ਦੇ ਪੰਜ ਵਿਅਕਤੀ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਮਨਦੀਪ ਸਿੰਘ ਸੀਗਾ, ਵਿੱਚ ਇਹਦਾ ਰਿਸ਼ਤੇਦਾਰੀ ਆ, ਜਿਹੜਾ ਡਰਾਈਵਰ ਸੀਗਾ ਇਹਦਾ ਜੀਜਾ ਲੱਗਦਾ ਦੱਸਣ ਤੇ ਪਤਾ ਲੱਗਾ, ਇਹਦੀ ਮੌਤ ਹੋ ਗਈ ਆ। ਇੱਕ ਤਰਨ ਮੁੰਡਾ ਸੀਗਾ ਹੋਰ ਜਲੰਧਰ ਦਾ, ਜਿਹੜਾ ਇਹਨਾਂ ਦੇ ਨਾਲ ਸੀਗਾ ਗੱਡੀ ਦੇ ਵਿੱਚ ਸਵਾਰ ਸੀ, ਉਹਦੀ ਵੀ ਮੌਤ ਹੋ ਗਈ ਆ। ਹੁਣ ਬਾਕੀ ਬੰਦੇ ਇੰਜਰਡ ਆ। ਜਿਹੜਾ ਨਾਲ ਇੱਕ ਪੰਜਵਾਂ ਬੰਦਾ ਸੀਗਾ ਉਹਦੇ ਵੀ ਲੱਤ ਫ੍ਰੈਕਚਰ ਹੋਈ ਆ, ਉਹਨਾਂ ਦਾ ਵੀ ਇਲਾਜ ਚੱਲ ਰਿਹਾ ਵਾ। ਅਸੀਂ ਇਹਦੇ ਕਾਰ ਚਾਲਕ ਦੇ ਡਰਾਈਵਰ ਦੇ ਖਿਲਾਫ ਆਪਣੇ ਥਾਣੇਦਾਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਕੁਝ ਪਤਾ ਲੱਗਿਆ ਜੀ ਕਿੱਧਰੋਂ ਆ ਰਹੇ ਸੀ ਔਰ?
ਇਹ ਜੰਮੂ ਤੋਂ ਆਏ ਸੀਗੇ ਜੀ ਤੇ ਕਾਫੀ ਡਰਾਈਵਰ ਦੀ ਡਰਿੰਕ ਕੀਤੀ ਹੋਈ ਸੀ। ਰਾਤ ਇਹਦਾ ਮੈਡੀਕਲ ਵੀ ਕਰਾਇਆ ਸੀ ਤੇ ਇਹਦੇ ਖਿਲਾਫ ਕਰ ਰਹੇ। ਜੰਮੂ ਤੋਂ ਵਾਪਸ ਜਲੰਧਰ ਨੂੰ ਜਾ ਰਹੇ ਸੀ।
ਠੀਕ ਹੈ ਸਰ।
ਠੀਕ।